ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਆਪਾਂ ਅੱਜ ਬਣਾਉਣ ਜਾ ਰਹੇ ਹਾਂਗੇ ਬ੍ਰੈਡ ਤੋਂ ਬਰਫੀ। ਥੋੜਾ ਆਪਾਂ ਨੇ ਤਿੰਨ ਸਲਾਈਸ ਲਏ ਨੇ ਤੇ ਥੋੜਾ ਜਿਹਾ ਨਾਲ ਆਪਾਂ ਨੇ ਲਿਆ ਪਨੀਰ ਦਾ ਟੁਕੜਾ, ਤਕਰੀਬਨ ਕਿ 50 ਗ੍ਰਾਮ ਵੀ ਹੈ ਨਹੀਂ, 50 ਗ੍ਰਾਮ ਤੋਂ ਘੱਟ ਹੈ। ਥੋੜੇ ਕਾਜੂ, ਥੋੜੇ ਆਪਾਂ ਫੁੱਲ ਮਖਾਣੇ ਲਏ ਜੋ ਕਿ ਆਪਣੇ ਕੋਲੇ ਫਰਾਈ ਕੀਤੇ ਹੋਏ ਸੀ। ਨਾਲ ਲਈ ਥੋੜੀ ਜਿਹੀ ਸੌਗੀ, ਥੋੜਾ ਜਿਹਾ ਪਿਸਤਾ ਤੇ ਥੋੜੇ ਜਿਹੇ ਲਏ ਆਪਾਂ ਨੇ ਬਦਾਮ। ਇਹ ਸਾਰੀਆਂ ਚੀਜ਼ਾਂ ਦੇ ਨਾਲ ਨਾਲ ਆਪਾਂ ਨੇ ਚੀਨੀ ਲਈ ਹੈ। ਚੀਨੀ ਤੁਹਾਡੀ ਮਰਜ਼ੀ ਹੈ, ਤੁਸੀਂ ਇਹ ਚ ਸ਼ੱਕਰ ਪਾ ਸਕਦੇ ਹੋ, ਗੁੜ ਪਾ ਸਕਦੇ ਹੋ, ਪਰ ਮੈਂ ਇਹਦੇ ਵਿੱਚ ਚੀਨੀ ਪਾਵਾਂਗੀ। ਚੀਨੀ ਦੀ ਮੈਂ ਅੱਧੀ ਕੌਲੀ ਹੀ ਲਈ ਹੈਗੀ, ਕਿਉਂਕਿ ਅਸੀਂ ਚੀਨੀ ਜ਼ਿਆਦਾ ਖਾਂਦੇ ਨਹੀਂਗੇ ਤੇ ਆਪਾਂ ਬਣਾਉਣੀ ਵੀ ਥੋੜੀ ਜਿਹੀ ਹੈ। ਤੁਸੀਂ ਦੇਖ ਲਓ, ਜ਼ਿਆਦਾ ਖਾਂਦੇ ਹੋ, ਘੱਟ ਵੱਧ ਉਹ ਤੁਹਾਡੇ ਆਪਣੇ ਹਿਸਾਬ ਨਾਲ ਹੋਏਗਾ। ਨਾਲ ਲਿਆ ਥੋੜਾ ਮੈਂ ਕਲਰ ਫੂਡ, ਨਾਲ ਲਿਆ ਮੈਂ ਕੇਸਰ, ਜੋ ਕਿ ਆਪਾਂ ਪਾਵਾਂਗੇ। ਆਪਾਂ ਲਵਾਂਗੇ 2 ਗਲਾਸ ਦੁੱਧ ਦੇ, ਜੋ ਕਿ ਆਪਾਂ ਨੇ ਮਲਾਈ ਸਮੇਤ ਹੀ ਇਹਦੇ ਵਿੱਚ ਦੁੱਧ ਪਾਇਆ, ਕਿਉਂਕਿ ਫਿਰ ਜਲਦੀ ਸੰਘਣਾ ਹੋਏਗਾ ਤੇ ਜਲਦੀ ਹੀ ਤਿਆਰ ਹੋ ਜਾਏਗਾ। ਤੇ ਆਪਾਂ ਇਹਨੂੰ ਹੁਣ ਚੰਗੀ ਤਰ੍ਹਾਂ ਉਬਾਲਾਂਗੇ। ਦੁੱਧ ਉਬਲਦਾ ਉਦੋਂ ਤੱਕ ਆਪਾਂ ਸਲਾਈਸ ਦੇ ਸਾਈਡ ਕੱਟ ਲਾਂਗੇ, ਕਿ ਆਪਾਂ ਇਹਦੇ ਵਿੱਚ ਸਾਈਡਾਂ ਨਹੀਂ ਪਾਵਾਂਗੇ। ਇਹ ਸਾਰੀਆਂ ਆਪਾਂ ਸਾਈਡਾਂ ਲਾਹ ਕੇ ਰੱਖ ਦਿਆਂਗੇ, ਪਰ ਇਹਨਾਂ ਨੂੰ ਸੁੱਟਣਾ ਨਹੀਂ, ਆਪਾਂ ਇਹਨਾਂ ਨੂੰ ਵੀ ਕਿਸੇ ਚੀਜ਼ ਦੇ ਵਿੱਚ ਇਸਤੇਮਾਲ ਜ਼ਰੂਰ ਕਰਾਂਗੇ। ਜ਼ਿਆਦਾ ਨਹੀਂ, ਮੋਟੀਆਂ ਨਹੀਂ ਕੱਟਣੀਆਂ ਆਪਾਂ, ਸਾਈਡਾਂ ਤੋਂ ਸਿਰਫ ਬਰੀਕ ਹੀ ਕੱਟ ਕੇ ਰੱਖਣੀਆਂ ਨੇ। ਮੈਂ ਤਿੰਨ ਸਲਾਈਸ ਲਿਆ, ਤੁਸੀਂ ਜ਼ਿਆਦਾ ਮਠਿਆਈ ਬਣਾਉਣੀ ਤਾਂ ਜ਼ਿਆਦਾ ਵੀ ਸਲਾਈਸ ਲੈ ਸਕਦੇ ਹੋ। ਅਗਰ ਤੁਹਾਡੇ ਕੋਲੇ ਬ੍ਰੈਡ ਨਹੀਂ ਤਾਂ ਤੁਸੀਂ ਕੋਈ ਵੀ ਬਿਸਕੁਟ ਲੈ ਸਕਦੇ ਹੋ। ਬਿਸਕੁਟ ਕੋਈ ਵੀ ਹੋਣ, ਇਹ ਨਹੀਂ ਕਿ ਆਪਾਂ ਜ਼ਿਆਦਾ ਮਹਿੰਗੇ ਵਾਲੇ ਬਿਸਕੁਟ ਹੀ ਲੈਣੇ ਆ। ਸਸਤੇ ਬਿਸਕੁਟ ਦੇ ਨਾਲ ਵੀ ਇਹ ਮਠਿਆਈ ਤਿਆਰ ਹੋ ਜਾਂਦੀ ਹੈ। ਹਾਂਜੀ, ਆਪਾਂ ਬ੍ਰੈਡ ਦੇ ਕੋਨੇ ਕੱਟ ਦਿੱਤੇ ਆ। ਆਪਾਂ ਇਸ ਨੂੰ ਹੁਣ ਸਾਂਭ ਕੇ ਰੱਖ ਲਾਂਗੇ। ਜਿਸ ਚੀਜ਼ 'ਚ ਹੋਰ ਜ਼ਰੂਰਤ ਪਈ ਤਾਂ ਆਪਾਂ ਉਹਦੇ ਵਿੱਚ ਐਡ ਕਰ ਲਾਂਗੇ। ਅਗਰ ਤੁਸੀਂ ਪਾਉਣਾ ਚਾਹੁੰਦੇ ਹੋ ਪਾ ਲਿਓ, ਪਰ ਮੈਂ ਇਹਦੇ ਵਿੱਚ ਨਹੀਂ ਪਾਵਾਂਗੀ। ਆਪਾਂ ਦੁੱਧ ਨੂੰ ਘੱਟ ਸੇਕ ਦੇ ਉੱਪਰ ਹੀ ਉਬਾਲਾਂਗੇ ਤੇ ਆਪਾਂ ਇਸ ਦੇ ਟੁਕੜੇ ਛੋਟੇ ਛੋਟੇ ਕਰ ਲਾਂਗੇ। ਅਗਰ ਆਪਾਂ ਛੋਟੇ ਟੁਕੜੇ ਤਿਆਰ ਰੱਖਾਂਗੇ ਤਾਂ ਬਹੁਤ ਹੀ ਜਲਦੀ ਬਣ ਜਾਏਗੀ।
ਹਾਂਜੀ, ਆਪਾਂ ਤਿਆਰ ਕਰਕੇ ਰੱਖ ਲਏ। ਜਦੋਂ ਤੱਕ ਆਪਣਾ ਦੁੱਧ ਪੂਰਾ ਉਬਾਲਾ ਹੁੰਦਾ ਤੇ ਉਦੋਂ ਤੱਕ ਆਪਾਂ ਜੋ ਆਪਣੇ ਕੋਲੇ ਲਏ ਹੋਏ ਡਰਾਈ ਫਰੂਟ, ਆਪਾਂ ਉਹਨਾਂ ਨੂੰ ਪੀਸ ਲੈਣੇ ਆ। ਤੁਸੀਂ ਮੋਟੇ ਰੱਖਣੇ ਜਾਂ ਬਿਲਕੁਲ ਪੀਸ ਕੇ ਪੀਸਣੇ ਆ ਤਾਂ ਤੁਹਾਡੇ ਤੇ ਆਪਣੇ ਤੇ ਡਿਪੈਂਡ ਆ, ਪਰ ਮੈਂ ਹਲਕਾ ਥੋੜਾ ਜਿਹਾ ਆਪਾਂ ਦਰਦਰਾ ਜਿਹਾ ਪੀਸ ਕੇ, ਜੋ ਆਪਾਂ ਡਰਾਈ ਫਰੂਟ ਲਏ ਸੀ, ਪੀਸ ਕੇ ਰੱਖ ਲਏ ਹੈਗੇ। ਤੇ ਆਪਾਂ ਹੁਣ ਇਹਨੂੰ ਬਹੁਤ ਚੰਗੀ ਤਰ੍ਹਾਂ ਉਬਾਲਾ ਆ ਗਿਆ, ਇਹਦੇ ਵਿੱਚ ਪਾਵਾਂਗੇ ਆਪਾਂ ਹੁਣ ਬ੍ਰੈਡ। ਅਗਰ ਤੁਸੀਂ ਇਹਦੇ ਵਿੱਚ ਮਿਲਕ ਪਾਊਡਰ ਪਾਉਣਾ ਚਾਹੁੰਦੇ ਹੋ, ਪਾ ਲਓ, ਤੇ ਮੈਂ ਵੀ ਇਹਦੇ ਵਿੱਚ ਮਿਲਕ ਪਾਊਡਰ ਜ਼ਰੂਰ ਪਾਵਾਂਗੀ, ਜ਼ਿਆਦਾ ਨਹੀਂ, ਸਿਰਫ ਇੱਕ ਚਮਚਾ। ਚਮਚਾ ਵੀ ਆਪਣੇ ਵਾਲੇ ਕੋਲੇ ਥੋੜਾ ਵੱਡੇ ਵਾਲਾ ਹੀ ਆ, ਤੁਸੀਂ ਆਪਣੇ ਹਿਸਾਬ ਨਾਲ। ਤਕਰੀਬਨ 20 ਗ੍ਰਾਮ ਹੀ ਬਣਦਾ ਵਾ ਇਹ, ਜ਼ਿਆਦਾ ਨਹੀਂ ਪਾਵਾਂਗੀ। ਹਾਂਜੀ, ਆਪਾਂ ਪਾਊਡਰ ਇਹਦੇ ਵਿੱਚ ਕਰ ਲਿਆ ਮਿਕਸ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬ੍ਰੈਡ ਦੇ ਪੀਸ। ਤੁਹਾਡੇ ਕੋਲ ਬ੍ਰੈਡ ਦੇ ਪੀਸ ਨਹੀਂ ਤਾਂ ਬਿਸਕੁਟ ਜ਼ਰੂਰ ਪਾ ਲਓ, ਬਿਸਕੁਟਾਂ ਦਾ ਵੀ ਬਣਦੀ, ਬੜੀ ਸੋਹਣੀ ਬਣਦੀ ਹੈ। ਨਹੀਂ ਤਾਂ ਰਾਤ ਦੀਆਂ ਬਚੀਆਂ ਹੋਈਆਂ ਰੋਟੀਆਂ ਤੋਂ ਵੀ ਤਿਆਰ ਹੁੰਦੀ ਹੈ, ਕਿਉਂਕਿ ਉਹ ਵੀ ਤਾਂ ਅਨਾਜ ਹੁੰਦਾ। ਤਿੰਨ ਤੋਂ ਚਾਰ ਕੁੱਟ ਕੇ ਆਪਾਂ ਇਹਦੇ ਵਿੱਚ ਇਲਾਇਚੀਆਂ ਵੀ ਪਾਵਾਂਗੇ। ਤੁਹਾਡੇ ਕੋਲ ਪਾਊਡਰ ਤਾਂ ਇਲਾਇਚੀ ਦਾ ਪਾਊਡਰ ਲਵੋ, ਪਰ ਮੇਰੇ ਕੋਲ ਇਲਾਇਚੀ ਦਾ ਪਾਊਡਰ ਨਹੀਂ ਸੀ, ਮੈਂ ਇਹ ਕੁੱਟ ਕੇ ਪਾਉਣੀ ਹੀ ਨਹੀਂ, ਮੈਨੂੰ ਇਲਾਇਚੀਆਂ ਦੇ ਪਾਊਡਰ ਨਾਲੋਂ ਇਹੀ ਚੰਗੇ ਲੱਗਦਾ। ਘੱਟ ਸੇਕ ਦੇ ਉੱਪਰ ਹੀ ਆਪਾਂ ਇਹਨੂੰ ਪਕਾਵਾਂਗੇ, ਨਹੀਂ ਤਾਂ ਕੱਚਾ ਰਹਿ ਜਾਂਦਾ ਵਾ। ਹਾਂਜੀ, ਆਪਾਂ ਇਹਨੂੰ ਹਿਲਾਉਂਦੇ ਜਾਵਾਂਗੇ। ਜਿੰਨਾ ਘੱਟ ਸੇਕ ਤੇ ਪਕਾਵਾਂਗੇ, ਓਨਾ ਹੀ ਇਹ ਬਿਹਤਰ ਤਿਆਰ ਹੋਏਗਾ। ਹਾਂਜੀ, ਆਪਾਂ ਘੱਟ ਸੇਕ ਤੇ ਰੱਖਾਂਗੇ। ਦੇਖੋ ਆਪਣੇ ਕਿੰਨਾ ਸੋਹਣਾ ਤਿਆਰ ਹੋ ਗਿਆ ਇਹ। ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਥੋੜਾ ਜਿਹਾ ਪਨੀਰ।
ਪਨੀਰ ਨੂੰ ਵੀ ਆਪਾਂ ਚੰਗੀ ਤਰ੍ਹਾਂ ਪੀਸ ਲਾ ਕੇ ਠੰਡੇ ਪਾਣੀ ਦੇ ਨਾਲ ਧੋਤਾ ਸੀ, ਜੋ ਖਟਾਸ ਸੀ ਸਾਰੀ ਬਾਹਰ ਆਪਾਂ ਕੱਢ ਦਿੱਤੀ ਸੀ। ਬਿਲਕੁਲ ਆਪਾਂ ਮੀਡੀਅਮ ਸਾਈਜ਼ ਦੇ ਉੱਪਰ ਹੀ ਕਰਕੇ ਕਰਾਂਗੇ। ਇਹਨੂੰ ਆਪਾਂ ਹਿਲਾਉਂਦੇ ਜ਼ਰੂਰ ਰਹਿਣਾ ਵਾ। ਜ਼ਿਆਦਾ ਸੇਕ ਕਰਦੇ ਹਾਂ ਤਾਂ ਫਿਰ ਇਹ ਛਿੱਟੇ ਜਿਹੇ ਬਾਹਰ ਨੂੰ ਪੈਂਦੇ ਨੇ, ਇਸ ਲਈ ਆਪਾਂ ਸਲੋ ਤੇ ਕੀਤਾ ਤੇ ਦੇਖੋ ਕਿੰਨਾ ਸੋਹਣਾ ਬਣ ਕੇ ਤਿਆਰ ਹੋਇਆ ਆਪਣਾ। ਜੋ ਬ੍ਰੈਡ ਪਾਏ ਸੀ ਆਪਾਂ ਇਹਦੇ ਵਿੱਚ ਸਾਰੇ ਮਿਕਸ ਹੋ ਗਏ। ਤੇ ਆਪਾਂ ਇਹਦੇ ਵਿੱਚ ਪਾਵਾਂਗੇ ਥੋੜੀ ਚੀਨੀ, ਜਿੰਨੀ ਤੁਹਾਨੂੰ ਜ਼ਰੂਰਤ ਆ ਤੁਸੀਂ ਉਨੀ ਹੀ ਚੀਨੀ ਇਹਦੇ ਵਿੱਚ ਪਾ ਸਕਦੇ ਆ। ਤੇ ਦੋ ਕੁ ਤੰਦ ਪਾਵਾਂਗੇ ਆਪਾਂ ਇਹ 'ਚ ਕੇਸਰ ਦੇ, ਜ਼ਿਆਦਾ ਨਹੀਂ, ਥੋੜਾ ਹੀ। ਫਿਰ ਆਪਾਂ ਇਹਨੂੰ ਹਿਲਾਵਾਂਗੇ, ਥੋੜਾ ਕਲਰ ਦੇਵੇਗਾ ਇਹ ਆਪਣਾ। ਥੋੜਾ ਪਾਵਾਂਗੇ ਆਪਾਂ ਇਹ 'ਚ ਕਲਰ ਫੂਡ, ਉਹ ਵੀ ਜ਼ਿਆਦਾ ਨਹੀਂ, ਤਕਰੀਬਨ ਇੱਕ ਚੁੰਡੀ ਦੇ ਕਰੀਬ, ਥੋੜਾ ਕਲਰ ਚੇਂਜ ਕਰਨ ਲਈ। ਨਹੀਂ ਤੁਸੀਂ ਪਾਉਣੇ ਚਾਹੁੰਦੇ ਕਲਰ ਬਿਲਕੁਲ ਨਾ ਪਾਓ। ਇਹ 'ਚ ਪਾ ਰਹੇ ਆਪਾਂ ਚੀਨੀ, ਜਿੰਨੀ ਤੁਹਾਨੂੰ ਜ਼ਰੂਰਤ ਆ, ਤੁਸੀਂ ਜ਼ਿਆਦਾ ਘੱਟ ਵੱਧ ਚੀਨੀ ਖਾਂਦੇ ਹੋ ਤੁਸੀਂ ਪਾ ਸਕਦੇ ਹੋ। ਚੰਗੀ ਤਰ੍ਹਾਂ ਆਪਾਂ ਕਰਾਂਗੇ ਮਿਕਸ ਇਹਨੂੰ। ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾਉਣਾ, ਕਿਉਂਕਿ ਨਾਲੇ ਆਪਣੀ ਚੀਨੀ ਖੁਰ ਜਾਏਗੀ, ਵਿੱਚ ਘੁਲ ਜਾਏਗੀ ਚੀਨੀ। ਤੁਸੀਂ ਕੋਈ ਵੀ ਫੂਡ ਕਲਰ ਪਾਉਣਾ ਚਾਹੁੰਦੇ ਵਿੱਚ ਪਾ ਸਕਦੇ, ਪਰ ਨਹੀਂ ਪਾਉਣਾ ਚਾਹੁੰਦੇ ਨਾ ਪਾਓ, ਇਹ ਤੁਹਾਡੇ ਤੇ ਆਪਣੇ ਤੇ ਹੈ। ਪਰ ਮੈਂ ਇਹ 'ਚ ਫੂਡ ਕਲਰ ਥੋੜਾ ਹੀ ਪਾਇਆ, ਜ਼ਿਆਦਾ ਨਹੀਂ, ਥੋੜਾ ਕਲਰ ਚੇਂਜ ਕਰਨ ਲਈ। ਅਗਰ ਤੁਹਾਡੇ ਕੋਲ ਪਨੀਰ ਨਹੀਂ, ਤੁਸੀਂ ਪਨੀਰ ਵੀ ਨਾ ਪਾਓ। ਹਾਂਜੀ, ਆਪਣੀ ਮਠਿਆਈ ਬਣ ਕੇ ਇਹ ਤਿਆਰ ਹੈ। ਆਪਾਂ ਥੋੜਾ ਠੰਡਾ ਹੋਣ ਦਾ ਇੰਤਜ਼ਾਰ ਕਰਦੇ ਹਾਂ, ਕਿਉਂਕਿ ਜ਼ਿਆਦਾ ਹੀ ਗਰਮ ਹੁਣ ਇਹ, ਪਰ ਘੱਟ ਸੇਕ ਤੇ ਜ਼ਰੂਰ ਪਕਾਉਂਦੇ ਰਹਿਣਾ। ਵੀ ਆਪਾਂ ਪਕਾਉਣਾ ਤਾਂ ਘੱਟ ਸੇਕ ਤੇ ਹੀ ਪਕਾਉਣੇ ਆ। ਅਗਰ ਤੁਸੀਂ ਜ਼ਿਆਦਾ ਬਣਾਉਣੇ ਚਾਹੁੰਦੇ ਤਾਂ ਜ਼ਿਆਦਾ ਬਣਾ ਸਕਦੇ ਹੋ, ਪਰ ਪਹਿਲਾਂ ਤੁਸੀਂ ਇਹਨੂੰ ਆਪਣੇ ਘਰ ਵਿੱਚ ਬਣਾਓ, ਜ਼ਰੂਰ ਬੱਚਿਆਂ ਨੂੰ ਬਣਾ ਕੇ ਖਿਲਾਓ। ਤੁਹਾਡੇ ਬੱਚੇ ਬੜੇ ਖੁਸ਼ ਹੋਣਗੇ ਤੇ ਬਹੁਤ ਹੀ ਚਾਹਵਾਨ ਹੋਣਗੇ ਇਸ ਮਠਿਆਈ ਦੇ।
ਹਾਂਜੀ, ਆਪਾਂ ਹੁਣ ਗੈਸ ਬੰਦ ਕਰਕੇ ਆਪਾਂ ਹੁਣ ਇਹ ਤੋਂ ਠੰਡਾ ਹੋਣ ਦਾ ਥੋੜਾ ਇੰਤਜ਼ਾਰ ਕਰਾਂਗੇ, ਕਿਉਂਕਿ ਆਪਾਂ ਜੋ ਡਰਾਈ ਫਰੂਟ ਪਾਉਣਾ ਉਹ ਵੀ ਥੋੜਾ ਠੰਡੇ ਦੇ ਵਿੱਚ ਹੀ ਪਾਵਾਂਗੇ, ਤੇ ਨਹੀਂ ਤਾਂ ਜੇ ਆਪਾਂ ਗਰਮ ਦੇ ਵਿੱਚ ਪਾਉਣੇ ਆ, ਕਦੇ ਵੀ ਤੁਸੀਂ ਦੇਖ ਲਿਓ, ਗਰਮ ਦੇ ਵਿੱਚ ਪਾਵਾਂਗੇ ਆਪਾਂ ਤਾਂ ਉਹ ਟੇਸਟ ਨਹੀਂ ਰਹਿੰਦਾ। ਆਪਾਂ ਇਹਦੇ ਵਿੱਚ ਪਾਵਾਂਗੇ ਹੁਣ ਡਰਾਈ ਫਰੂਟ। ਤੁਸੀਂ ਡਰਾਈ ਫਰੂਟ ਇਹਦੇ ਉੱਪਰ ਵੀ ਲਾਉਣਾ ਤਾਂ ਰੱਖ ਸਕਦੇ ਹੋ, ਪਰ ਮੈਂ ਇਹਦੇ ਵਿੱਚ ਹੀ ਮਿਕਸ ਕਰਾਂਗੀ। ਜਦੋਂ ਆਪਾਂ ਕੋਸਾ ਜਿਹਾ ਹੋਣ ਤੇ ਹੀ ਇਹਨੂੰ ਕਰੇ, ਬਿਲਕੁਲ ਜ਼ਿਆਦਾ ਠੰਡਾ ਹੋਣ ਤੇ ਵੀ ਇਹਦੇ ਵਿੱਚ ਡਰਾਈ ਫਰੂਟ ਨਾ ਪਾਵੋ। ਜਦੋਂ ਥੋੜਾ ਪਤਾ ਲੱਗਦਾ ਕਿ ਆਪਾਂ ਨੂੰ ਇਹਦਾ ਪੂਰਾ ਜੋ ਪੂਰਾ ਸੇਕ ਹੁੰਦਾ ਵਾ, ਪੂਰਾ ਤੱਤਾਪਣ ਹੁੰਦਾ, ਉਹ ਨਹੀਂ ਰਿਹਾ ਇਹਦੇ ਵਿੱਚ, ਉਸ ਟਾਈਮ ਇਹਨੂੰ ਡਰਾਈ ਫਰੂਟ ਇਹਦੇ ਵਿੱਚ ਮਿਕਸ ਕਰ ਦਿਓ। ਆਪਾਂ ਡਰਾਈ ਫਰੂਟ ਇਹਦੇ ਵਿੱਚ ਮਿਕਸ ਕਰ ਦਿੱਤੇ ਨੇ। ਉੱਪਰ ਲਾਉਣੇ ਤਾਂ ਉੱਪਰ ਵੀ ਲਾ ਸਕਦੇ ਆ, ਜਾਂ ਤੁਸੀਂ ਇਹਦੇ ਵਿੱਚ ਇਕੱਲਾ ਪਿਸਤਾ ਵੀ ਉੱਪਰ ਇਹਦੇ ਲਾ ਸਕਦੇ ਹੋ। ਆਪਾਂ ਇੱਧਰ ਪਲੇਟ ਦੇ ਵਿੱਚ ਤੇਲ ਲਾ ਕੇ ਰੱਖ ਲਿਆ, ਜੋ ਕਿ ਆਪਾਂ ਥਾਲੀ ਦੇ ਵਿੱਚ ਕੱਢਾਂਗੇ ਇਹਨੂੰ। ਇਹ ਸਾਰੀਆਂ ਚੀਜ਼ਾਂ ਆਪਾਂ ਘਰ ਦੇ ਵਿੱਚ ਬਣਾ ਕੇ ਖਾ ਸਕਦੇ ਹਾਂ, ਆਪਾਂ ਨੂੰ ਬਾਜ਼ਾਰ ਜਾਣ ਦੀ ਲੋੜ ਨਹੀਂ ਪੈਂਦੀ। ਆਪਾਂ ਨੂੰ ਵੀ ਪਤਾ ਲੱਗਦਾ ਕਿ ਆਪਾਂ ਕਿਹੜੀ ਕਿਹੜੀ ਚੀਜ਼ ਪਾਈ ਔਰ ਕਿੰਨੀ ਕੁ ਚੰਗੀ ਔਰ ਜਾਂ ਕਿੰਨੀ ਕੁ ਮਾੜੀ ਬਣਾਈ ਹੈਗੀ। ਆਪਾਂ ਇਹਨੂੰ ਚੰਗੀ ਤਰ੍ਹਾਂ ਸੈੱਟ ਕਰ ਲਾਂਗੇ। ਆਪਾਂ ਨੂੰ ਠੰਡਾ ਠੰਡਾ ਹੋਣ ਦੇਵਾਂਗੇ। ਇਹਦੇ ਉੱਪਰ ਆਪਾਂ ਪਿਸਤਾ ਨਹੀਂ, ਆਪਾਂ ਇਹਦੇ ਉੱਪਰ ਸੌਗੀ ਲਾਵਾਂਗੇ। ਤੁਸੀਂ ਬਦਾਮ, ਪਿਸਤਾ, ਕਾਜੂ ਜੋ ਵੀ ਲਾਉਣਾ ਚਾਹੁੰਦੇ ਇਹਦੇ ਉੱਪਰ ਲਾ ਸਕਦੇ ਹੋ, ਪਰ ਮੈਂ ਇਹਦੇ ਉੱਪਰ ਸੌਗੀ ਲਾਵਾਂਗੀ। ਹਾਂਜੀ, ਆਪਾਂ ਹੁਣ ਥੋੜਾ ਠੰਡਾ ਹੋਣ ਤੇ ਇਹਨੂੰ ਅੱਧਾ ਘੰਟਾ ਠੰਡਾ ਹੋਣ ਲਈ ਰੱਖਾਂਗੇ। ਉਸ ਤੋਂ ਬਾਅਦ ਆਪਾਂ ਇਹਨੂੰ ਫਰਿੱਜ ਦੇ ਵਿੱਚ ਲਾ ਦਿਆਂਗੇ। ਹਾਂਜੀ, ਹੁਣ ਆਪਣੇ ਗਰਮ ਆਪਣੀ bread Barfi ਬਣ ਕੇ ਤਿਆਰ ਹੈ। ਤੁਸੀਂ ਵੀ ਘਰ ਦੇ ਵਿੱਚ ਬਣਾਇਆ ਕਰੋ ਇਹਨੂੰ। ਮੇਰੇ ਚੈਨਲ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰਨਾ ਔਰ ਬੈਲ ਬਟਨ ਦਬਾਉਣਾ ਨਾ ਭੁੱਲਣਾ। ਤੁਹਾਡੇ ਸਹਿਯੋਗ ਦੀ ਲੋੜ ਹੈ। ਧੰਨਵਾਦ ਜੀ।